ਵੀ ਹਾਂ ਪਾਇਲਟ ਬਣਨਾ ਗਾ। ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਐਂ ਕਰਦਾ ਸੀ ਵੀ ਹਾਂ ਮੈਂ ਪਾਇਲਟ ਬਣੂੰਗੀ। ਬਚਪਨ ਤੋਂ ਐਂ ਚੱਲਦਾ ਰਿਹਾ, ਪਾਇਲਟ ਬਣੂੰਗੀ। ਕਦੇ ਇੰਨਾ ਸਰਚ ਨਹੀਂ ਕੀਤਾ ਉਹਦੇ ਬਾਰੇ ਕਿ ਹਾਂ ਕਿੰਨਾ ਖਰਚਾ ਹੁੰਦਾ ਗਾ ਜਾਂ ਕਿਵੇਂ ਕਿਵੇਂ ਸਟੱਡੀ ਹੁੰਦੀ ਹੈਗੀ। ਫਿਰ ਟੈਂਨਥ ਦੇ ਵਿੱਚ ਮੇਰਾ ਮੈਰੀਟੋਰੀਅਸ ਦਾ ਪੇਪਰ ਕਲੀਅਰ ਹੋਇਆ ਸੀ। ਫਿਰ ਮੈਂ ਮੈਰੀਟੋਰੀਅਸ ਬਠ ਸਕੂਲ ਬਠਿੰਡਾ ਦੇ ਵਿੱਚ ਦੋ ਸਾਲ ਨੋਨ ਮੈਡੀਕਲ ਦੀ ਪੜ੍ਹਾਈ ਕੀਤੀ ਅਤੇ ਇਸ ਤੋਂ ਬਾਅਦ ਐਚ ਐਮ ਐਲ ਕੰਪਨੀ ਵੱਲੋਂ ਇੱਕ ਸਾਡੇ ਸਕੂਲ ਦੇ ਵਿੱਚ ਟੈਸਟ ਕੰਡਕਟ ਕਰਵਾਇਆ ਗਿਆ ਸੀ, ਜਿਹੜਾ ਕਿ ਮੇਰਾ ਕੁਆਲੀਫਾਈ ਹੋਇਆ। ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਜੇਈ ਮੇਨ ਕੀ ਹੁੰਦਾ ਗਾ ਜਾਂ ਇਹਦੇ ਅੱਗੇ ਕੀ ਪੜ੍ਹਾਈ ਹੁੰਦੀ ਆ, ਹੈ ਨਾ। ਫਿਰ ਪਲੱਸ ਟੂ ਬਾਅਦ ਸਰਚ ਵਗੈਰਾ ਕੀਤਾ ਵੀ ਪਾਇਲਟ 'ਤੇ ਤਾਂ ਪੰਜਾਹ ਲੱਖ ਸੱਠ ਲੱਖ ਰੁਪਈਆ ਲੱਗਦਾ ਗਾ। ਤਾਂ ਜੀ ਸ਼ੁਰੂ ਸ਼ੁਰੂ 'ਚ ਤਾਂ ਕੁਛ ਵੀ ਨਹੀਂ ਸਮਝ ਆਉਂਦਾ ਸੀ ਵੀ ਹਾਂ ਜਮਾਂ ਹੀ ਐਂ ਲੱਗਦਾ ਸੀ ਵੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ। ਫੋਨ ਲਾਉਂਦੇ ਸੀਗੇ, ਮਸਾਂ ਹੀ ਕਾਲ ਹੁੰਦੀ ਸੀਗੀ, ਘਰੇ ਫੋਨ ਤਾਂ ਅਲਾਊਡ ਨਹੀਂ ਸੀਗੇ ਅਤੇ ਰੋਂਦੀ ਹੁੰਦੀ ਸੀ ਪੇਰੈਂਟਸ ਨਾਲ ਗੱਲ ਕਰਕੇ ਕਿ ਮੈਂ ਮੇਰੇ ਤੋਂ ਨਹੀਂ ਹੋਣਾ ਗਾ, ਬਾਹਲੀ ਔਖੀ ਪੜ੍ਹਾਈ ਆ ਗਈ। ਸਾਰੇ ਪਿੰਡ ਦੇ ਵਿੱਚ ਮੈਂ ਪਹਿਲੀ ਕੁੜੀ ਹਾਂ ਜਿਹਨੇ ਜੋ ਜਿਹੜੀ ਦਿੱਲੀ ਜਾ ਕੇ ਜਿਹਨੇ ਪੜ੍ਹਾਈ ਕੀਤੀ ਅਤੇ ਉਹ ਇਹਦਾ ਐਗਜ਼ਾਮ ਕਲੀਅਰ ਕੀਤਾ। ਸਾਡੇ ਪਿੰਡ ਤੋਂ ਕਿਸੇ ਨੂੰ ਪਤਾ ਵੀ ਨਹੀਂ ਵੀ ਇਹ ਹੁੰਦਾ ਕੀ ਹੈਗਾ, ਵੀ ਵੀ ਐਂ ਪਤਾ ਵੀ ਦੁਨੀਆ ਦਾ ਚੌਥਾ ਪੰਜਵੇਂ ਨੰਬਰ 'ਤੇ ਡਿਫੀਕਲਟ ਐਗਜ਼ਾਮ ਆ।
ਬਹੁਤ ਨਾਮ ਵੀ ਜਿੱਤ ਕੇ ਲਿਆਉਂਦੀ ਸੀਗੀ ਅਤੇ ਪੜ੍ਹਾਈ ਦੇ ਉੱਤੇ ਹੀ ਆਉਂਦੇ ਸੀਗੇ ਨਾਮ ਜਿਹੜੇ ਮਿਲਦੇ ਸੀ ਇਹਨੂੰ। ਬਹੁਤ ਪੜ੍ਹਦੀ ਸੀ, ਪਹਿਲਾਂ ਤੋਂ ਹੀ ਹੁਸ਼ਿਆਰ ਸੀ ਬਚਪਨ ਤੋਂ।
ਉੱਥੇ
ਪਹਿਲਾਂ ਦਾ ਸੁਪਨਾ ਪਾਇਲਟ ਬਣਨ ਦਾ ਸੀ, ਪਰ ਅਸੀਂ ਨਹੀਂ ਮਤਲਬ ਇੰਨਾ ਪੈਸਾ ਲਾ ਸਕਦੇ ਸੀ। ਫਿਰ ਐਚ ਐਮ ਈ ਐਲ ਵਾਲਿਆਂ ਨੇ ਮਤਲਬ ਜਦੋਂ ਸਾਨੂੰ ਪਤਾ ਲੱਗਿਆ, ਇਹਨਾਂ ਦੀ ਸਪੋਰਟ ਨਾਲ ਹੀ ਬੱਚੀ ਨੇ ਉਹ ਪੇਪਰ ਕਲੀਅਰ ਕੀਤਾ ਸੁਪਰ ਹੰਡਰਡ ਸੌ ਵਾਲਾ, ਅਤੇ ਉੱਥੇ ਇਹਨੇ ਮਤਲਬ ਜੇਈ ਐਡਵਾਂਸ ਦੀ ਤਿਆਰੀ ਕਰੀ ਤਾਂ ਬੱਚੀ ਨੇ ਕੁਆਲੀਫਾਈ ਕਰਿਆ। ਬਹੁਤ ਖੁਸ਼ੀ ਦੀ ਗੱਲ ਹੈ ਜੀ।
ਬਠਿੰਡਾ ਨੂੰ ਬੇਸ਼ੱਕ ਟਿੱਬਿਆਂ ਦਾ ਸ਼ਹਿਰ ਕਿਹਾ ਜਾਂਦਾ ਸੀ, ਟਿੱਬਿਆਂ ਦਾ ਇਲਾਕਾ ਕਿਹਾ ਜਾਂਦਾ ਸੀ, ਪਰ ਇੱਥੋਂ ਦੇ ਬੱਚੇ ਹੁਣ ਜਿਹੜੇ ਨੇ ਅਜਿਹੇ ਟੈਸਟ ਪਾਸ ਕਰ ਰਹੇ ਨੇ ਜੋ ਕਿ ਦੇਸ਼ ਦੇ ਚਾਰ ਟੈਸਟਾਂ ਵਿੱਚੋਂ ਮੇਨ ਟੈਸਟ ਦੱਸੇ ਜਾ ਰਹੇ ਨੇ। ਜੇਈ ਐਡਵਾਂਸ ਟੈਸਟ ਵਿੱਚੋਂ ਇੱਕ ਲੜਕੀ ਨੇ ਕਲੀਅਰ ਕੀਤਾ ਹੈ। ਸਾਡੇ ਨਾਲ ਮੌਜੂਦ ਹੈ Prabhjot Kaur, ਮਾਪੇ ਵੀ ਮੌਜੂਦ ਨੇ, ਪਰ ਪਹਿਲਾਂ ਤਸਵੀਰ ਦਿਖਾ ਦਈਏ, ਅਸੀਂ ਉਹਨਾਂ ਦੇ ਖੇਤ 'ਚ ਮੌਜੂਦ ਹਾਂ। ਇਹ ਲੜਕੀ ਆਪਣੀ ਮਾਤਾ ਨਾਲ ਇੱਥੇ ਝੋਨਾ ਲਗਵਾ ਰਹੀ ਲਾ ਰਹੀ ਸੀਗੀ ਤੇ ਅਸੀਂ ਇੱਥੇ ਆ ਕੇ ਇਸ ਨਾਲ ਗੱਲਬਾਤ ਕੀਤੀ, ਪੂਰੀ ਗੱਲਬਾਤ ਕਰਦੇ ਹਾਂ। ਬੇਟਾ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਝੋਨਾ ਲਾਉਂਦੇ ਲਾਉਂਦੇ ਕਿਵੇਂ ਟੈਸਟ ਪਾਸ ਕੀਤਾ? ਪਹਿਲਾਂ ਤਾਂ ਬਹੁਤ ਔਖਾ ਟੈਸਟ ਹੈ ਇਹ। ਕਿਵੇਂ ਸੋਚਿਆ ਮਨ 'ਚ, ਕਿਵੇਂ ਕਿੱਧਰ ਜਾਣਾ ਸੀ? ਤੁਹਾਡੇ ਪਿਤਾ ਟੇਲਰ ਦਾ ਕੰਮ ਕਰਦੇ ਨੇ, ਬਹੁਤ ਖਰਚੇ ਹੁੰਦੇ ਨੇ। ਸਭ ਪਹਿਲਾਂ ਮਨ 'ਚ ਕੀ ਸੋਚਿਆ ਸੀ, ਕੀ ਸੋਚ ਰਹੀ ਸੀ ਪ੍ਰਭਜੋਤ, ਕੀ ਬਣਨਾ ਚਾਹੁੰਦੀ ਸੀ?
ਸਰ, ਸ਼ੁਰੂ ਤੋਂ ਤਾਂ ਐਂ ਸੁਪਨਾ ਸੀ ਕਿ ਵੀ ਹਾਂ ਪਾਇਲਟ ਬਣਨਾ ਗਾ। ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਐਂ ਕਰਦਾ ਸੀ ਵੀ ਹਾਂ ਮੈਂ ਪਾਇਲਟ ਬਣੂੰਗੀ। ਬਚਪਨ ਤੋਂ ਐਂ ਚੱਲਦਾ ਰਿਹਾ, ਪਾਇਲਟ ਬਣੂੰਗੀ। ਕਦੇ ਇੰਨਾ ਸਰਚ ਨਹੀਂ ਕੀਤਾ ਉਹਦੇ ਬਾਰੇ ਕਿ ਹਾਂ ਕਿੰਨਾ ਖਰਚਾ ਹੁੰਦਾ ਗਾ ਜਾਂ ਕਿਵੇਂ ਕਿਵੇਂ ਸਟੱਡੀ ਹੁੰਦੀ ਹੈਗੀ। ਫਿਰ ਟੈਂਨਥ ਦੇ ਵਿੱਚ ਮੇਰਾ ਮੈਰੀਟੋਰੀਅਸ ਦਾ ਪੇਪਰ ਕਲੀਅਰ ਹੋਇਆ ਸੀ। ਫਿਰ ਮੈਂ ਮੈਰੀਟੋਰੀਅਸ ਬਠ ਸਕੂਲ ਬਠਿੰਡਾ ਦੇ ਵਿੱਚ ਦੋ ਸਾਲ ਨੋਨ ਮੈਡੀਕਲ ਦੀ ਪੜ੍ਹਾਈ ਕੀਤੀ ਅਤੇ ਉੱਥੇ ਉਹ ਸਾਡੇ ਪ੍ਰਿੰਸੀਪਲ ਗੁਰਦੀਪ ਸਿੰਘ ਸਿੰਘੂ ਸਿੱਧੂ ਅਤੇ ਮੇਰੇ ਮੈਰੀਟੋਰੀਅਸ ਦੇ ਸਾਰੇ ਟੀਚਰਾਂ ਨੇ ਮੈਨੂੰ ਬਹੁਤ ਸਪੋਰਟ ਦਿੱਤੀ। ਅਤੇ ਇਸ ਤੋਂ ਬਾਅਦ ਐਚ ਐਮ ਐਲ ਕੰਪਨੀ ਵੱਲੋਂ ਇੱਕ ਸਾਡੇ ਸਕੂਲ ਦੇ ਵਿੱਚ ਟੈਸਟ ਕੰਡਕਟ ਕਰਵਾਇਆ ਗਿਆ ਸੀ, ਜਿਹੜਾ ਕਿ ਮੇਰਾ ਕੁਆਲੀਫਾਈ ਹੋਇਆ। ਸਾਨੂੰ ਤਾਂ ਪਤਾ ਵੀ ਨਹੀਂ ਸੀ ਵੀ ਜੇਈ ਮੇਨ ਕੀ ਹੁੰਦਾ ਗਾ ਜਾਂ ਇਹਦੀ ਅੱਗੇ ਕੀ ਪੜ੍ਹਾਈ ਹੁੰਦੀ ਆ, ਹੈ ਨਾ। ਅਤੇ ਪਲੱਸ ਟੂ ਬਾਅਦ ਸਰਚ ਵਗੈਰਾ ਕੀਤਾ ਵੀ ਪਾਇਲਟ 'ਤੇ ਤਾਂ ਪੰਜਾਹ ਲੱਖ ਸੱਠ ਲੱਖ ਰੁਪਈਆ ਲੱਗਦਾ ਗਾ। ਤਾਂ ਮੇਰੇ ਫਾਦਰ ਨੇ ਕਹਿ ਤਾ ਕਿ ਇੰਨਾ ਤਾਂ ਨਹੀਂ ਕਰ ਸਕਦੇ ਅਸੀਂ, ਵੀ ਕੁਛ ਹੋਰ ਦੇਖ ਲਾ। ਅਤੇ ਬਚਪਨ ਤੋਂ ਕੁਛ ਵੱਡਾ ਸਪ ਕੁਛ ਸੁਪਨਾ ਸੀ ਕਿ ਕੁਛ ਵੱਡਾ ਕਰਨਾ। ਨੋਰਮਲ ਕਾਲਜ ਦੇ ਵਿੱਚ ਤਾਂ ਐਡਮਿਸ਼ਨ ਮੈਂ ਲੈ ਨਹੀਂ ਸਕਦੀ ਸੀ। ਫਿਰ ਇੱਧਰ ਹੋਇਆ ਕਿ ਹਾਂ, ਇਹ ਇਹਦੇ ਬਾਰੇ ਪਤਾ ਕੀਤਾ ਵੀ ਜੇ ਐਡਵਾਂਸ ਪੇਪਰ ਹੁੰਦਾ ਗਾ, ਇਹਦੇ ਲਈ ਇੰਨਾ ਸਟਰਗਲ ਕਰਨਾ ਪੈਂਦਾ ਗਾ। ਫਿਰ ਉਹ ਜਿਹੜਾ ਮੇਰਾ ਪੇਪਰ ਕਲੀਅਰ ਹੋਇਆ ਸੀਗਾ ਨਾ, ਉਹ ਤੋਂ ਬਾਅਦ ਇੰਟਰਵਿਊ ਹੋਇਆ, ਉਹ ਵੀ ਮੇਰਾ ਕੁਆਲੀਫਾਈ ਹੋਇਆ। ਫਿਰ ਮੇਰਾ ਇੱਧਰ ਜਾਣ ਦਾ, ਇੰਜੀਨੀਅਰਿੰਗ ਕਰਨ ਦਾ ਹੋਇਆ। ਅਤੇ ਇਸ ਤੋਂ ਬਾਅਦ ਮੈਂ
ਹੂੰ ਕਿਵੇਂ ਅ, ਕਿਵੇਂ ਦਿੱਤਾ ਟੈਸਟ? ਜਦੋਂ ਪਹਿਲਾਂ ਤੁਸੀਂ ਟੈਸਟ ਦਿੱਤਾ, ਟੈਸਟ 'ਚ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਇੱਥੇ ਐਚ ਐਮ ਐਲ ਟੈਸਟ ਲੈਂਦੀ ਹੈਗੀ ਹੈ, ਤੇ ਉਦੋਂ ਕਿਵੇਂ ਫਿਰ ਸਾਰਾ ਉਹਦੇ ਬਾਰੇ ਪ੍ਰੋਸੈਸ ਸ਼ੁਰੂ ਕੀਤਾ?
ਐਚ ਐਮ ਐਲ ਕੰਪਨੀ ਦੇ ਵੱਲੋਂ ਸਾਡੇ ਸਕੂਲ ਦੇ ਵਿੱਚ ਟੈਸਟ ਕੰਡਕਟ ਕਰਵਾਇਆ ਸੀ। ਮੈਨੂੰ ਤਾਂ ਕੁਛ ਨਹੀਂ ਪਤਾ ਸੀ, ਬਸ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਮੇਰਾ ਕੁਆਲੀਫਾਈ ਹੋ ਗਿਆ, ਪੇਪਰ ਦੇ ਤਾ ਸੀਗਾ।
ਹੂੰ
ਅਤੇ ਫਿਰ ਉਹਨਾਂ ਦੇ ਕਾਲ ਵਗੈਰਾ ਆਏ ਕਿ ਆਹ ਤੁਹਾਡਾ ਕੁਆਲੀਫਾਈ ਹੋਇਆ, ਅਤੇ ਇੰਟਰਵਿਊ ਦਿੱਤਾ, ਉਹ ਵੀ ਕੁਆਲੀਫਾਈ ਹੋ ਗਿਆ ਸੀ। ਅਤੇ ਫਿਰ ਪਤਾ ਵਗੈਰਾ ਕੀਤਾ ਅਤੇ ਨੈ ਉੱਥੇ C S R national super hundred Delhi ਦੇ ਵਿੱਚ ਮੇਰੀ ਐਡਮਿਸ਼ਨ ਹੋ ਗਈ ਸੀ। ਗਿਆਰਾਂ ਮਹੀਨੇ ਦਾ ਪ੍ਰੋਗਰਾਮ ਆ, ਉੱਥੇ ਜੇਈ ਮੇਨ ਦੀ ਤਿਆਰੀ ਕਰਵਾਉਂਦੇ ਨੇ ਸਾਰੇ ਫਰੀ, ਇਹਨਾਂ ਨੇ ਸਪੋਂਸਰ ਕੀਤਾ ਸੀ ਮੈਨੂੰ।
ਹੂੰ
ਅਤੇ ਉੱਥੋਂ ਦੇ ਟੀਚਰਸ ਵੀ ਬਹੁਤ ਵਧੀਆ ਸੀ, ਉਹਨਾਂ ਨੇ ਸਪੋਰਟ ਅਤੇ ਮੇਰੇ ਸਟਰਗਲ ਕਰਕੇ ਹੀ ਮੇਰਾ ਅੱਜ ਕੁਆਲੀਫਾਈ ਹੋਇਆ ਹੈ।
ਜਦੋਂ ਗਿਆਰਾਂ ਮਹੀਨੇ ਉੱਥੇ ਘਰੋਂ ਦੂਰ ਗਏ, ਪਹਿਲੀ ਵਾਰ ਘਰੋਂ ਦੂਰ ਗਏ, ਪਿੰਡਾਂ ਦੀਆਂ ਲੜਕੀਆਂ ਨੂੰ ਤਾਂ ਬਹੁਤ ਔਖਾ ਜਾਣਾ ਹੁੰਦਾ, ਤੇ ਕਿਵੇਂ ਰਿਹਾ ਉੱਥੇ ਫਿਰ? ਕੀ ਸਮਝ ਆ ਜਾਂਦੀ ਸੀ? ਕਿੰਨੇ ਕੁ ਦਿਨ ਔਖੇ ਰਹੇ ਤੇ ਕਿੰਨੇ ਕੁ ਟਫ ਦਿਨ ਤੁਹਾਡੇ ਰਹੇ ਤੇ ਕਿੰਨੀ ਕੁ ਮਿਹਨਤ ਕੀਤੀ ਉੱਥੇ?
ਉੱਥੇ ਤਾਂ ਜੀ ਸ਼ੁਰੂ ਸ਼ੁਰੂ 'ਚ ਤਾਂ ਕੁਛ ਵੀ ਨਹੀਂ ਸਮਝ ਆਉਂਦਾ ਸੀ ਵੀ ਹਾਂ, ਜਮਾਂ ਹੀ ਐਂ ਲੱਗਦਾ ਸੀ ਵੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ। ਫੋਨ ਲਾਉਂਦੇ ਸੀਗੇ, ਮਸਾਂ ਹੀ ਕਾਲ ਹੁੰਦੀ ਸੀਗੀ, ਘਰੇ ਫੋਨ ਤਾਂ ਅਲਾਊਡ ਨਹੀਂ ਸੀਗੇ। ਅਤੇ ਰੋਂਦੀ ਹੁੰਦੀ ਸੀ ਪੇਰੈਂਟਸ ਨਾਲ ਗੱਲ ਕਰਕੇ ਕਿ ਮੈਂ ਮੇਰੇ ਤੋਂ ਨਹੀਂ ਹੋਣਾ ਗਾ, ਬਾਹਲੀ ਔਖੀ ਪੜ੍ਹਾਈ ਆ ਗਈ। ਅਤੇ ਫਿਰ ਐਂਡ 'ਤੇ ਇੰਨੀ ਮਨ 'ਚ ਡੈਡੀਕੇਸ਼ਨ ਜਿਹੀ ਆ ਗਈ ਵੀ ਹਾਂ, ਕੁਛ ਕਰਨਾ ਗਾ, ਐਂ ਤਾਂ ਕੁਛ ਵੀ ਨਹੀਂ ਬਣਨਾ ਹੈਗਾ ਗਾ। ਅਤੇ ਫਿਰ ਐਂਡ 'ਤੇ ਬਹੁਤ ਜ਼ਿਆਦਾ ਸਟਰਗਲ ਕੀਤਾ ਐਂਡ ਟੀਚਰਸ ਦੀ ਬਹੁਤ ਸਪੋਰਟ ਰਹੀ ਅਤੇ ਉਹਦੇ ਕਰਕੇ ਮੇਰਾ ਕੁਆਲੀਫਾਈ ਹੋਇਆ ਐਗਜ਼ਾਮ।
ਹੂੰ ਹੁਣ ਗਾਂਹ ਕੀ ਏਮ ਰੱਖਦੀ ਹੈ ਪ੍ਰਭਜੋਤ? ਹੁਣ ਤੁਹਾਡਾ ਕੁਆਲੀਫਾਈ ਹੋ ਗਿਆ ਹੈ, ਹੁਣ ਕਾਲਜ ਦੀ ਚੱਲ ਰਹੀ ਹੈਗੀ ਹੈ ਤੁਹਾਡੀ?
ਹਾਂਜੀ, ਮੈਂ ਜੋਸਾ ਕਾਉਂਸਲਿੰਗ ਦੇ ਵਿੱਚ ਪਾਰਟੀਸਪੇਟ ਕੀਤਾ, ਉਹਦੇ ਵਿੱਚ ਦੇਖੀ ਕੌਣ ਕਿਹੜਾ ਕਾਲਜ ਮਿਲੂਗਾ ਜੀ। ਕਾਉਂਸਲਿੰਗ ਫਿਲ ਕੀਤੇ ਹੋਏ ਨੇ ਸਾਰੇ ਕਾਲਜ।
ਅੱਛਾ, ਪਹਿਲਾ ਟੈਸਟ ਹੋ ਗਿਆ, ਹੁਣ ਦੂਜੇ ਦੀ ਹੈਗੀ ਹੈ?
ਸਰ, ਕਾਉਂਸਲਿੰਗ ਚੱਲ ਰਹੀ ਹੈ।
ਕਾਉਂਸਲਿੰਗ ਚੱਲ ਰਹੀ ਹੈਗੀ ਤੁਹਾਡੀ? ਹੂੰ ਤੇ ਪਿਛਲੇ ਦਿਨਾਂ ਤੁਹਾਨੂੰ ਮੁੱਖ ਮੰਤਰੀ ਨਾਲ ਵੀ ਤੁਹਾਡੀ ਗੱਲਬਾਤ ਹੋਈ, ਕਿਵੇਂ ਦਾ ਮਹਿਸੂਸ ਕੀਤਾ ਉਦੋਂ ਤੁਸੀਂ ਉੱਥੇ ਗਏ, ਤੁਹਾਨੂੰ ਸਨਮਾਨ ਵੀ ਕੀਤਾ ਪੰਜਾਬ ਸਰਕਾਰ ਨੇ?
ਹਾਂਜੀ ਸਰ। ਹਾਂਜੀ। ਹਾਂਜੀ ਸਰ, ਇੰਨਾ ਤਾਂ ਕਦੇ ਵੀ ਨਹੀਂ ਸੋਚਿਆ ਸੀ ਵੀ ਹਾਂ, ਮੁੱਖ ਮੰਤਰੀ ਨਾਲ ਮਿਲਣ ਦਾ ਮੌਕਾ ਮਿਲੂਗਾ ਅਤੇ ਐਚ ਐਮ ਈ ਐਲ ਦੀ ਹੈਲਪ ਦੇ ਨਾਲ ਮੈਨੂੰ ਇਹ ਮੌਕਾ ਮਿਲਿਆ। ਉਹਨਾਂ ਦਾ ਬਹੁਤ ਬਹੁਤ thank you and ਮੇਰੇ ਮੈਰੀਟੋਰੀਅਸ ਦੇ ਟੀਚਰਸ ਐਂਡ ਪ੍ਰਿੰਸੀਪਲ ਸਰ ਦਾ ਬਹੁਤ ਬਹੁਤ ਧੰਨਵਾਦ।
ਹੂੰ ਤੇ ਪਿੰਡ 'ਚ ਵੀ ਹੁਣ ਵੱਖਰੀ ਪਛਾਣ ਹੈ। ਜਦੋਂ ਤੁਸੀਂ ਪਿੰਡ 'ਚ ਆਏ, ਫਿਰ ਪਿੰਡ ਵਾਲੇ ਪੁੱਛਦੇ ਹੋਣਗੇ, ਤੁਹਾਡੀਆਂ ਸਹੇਲੀਆਂ ਪੁੱਛਦੀਆਂ ਵੀ ਮੁੱਖ ਮੰਤਰੀ ਨਾਲ ਗੱਲਬਾਤ ਹੋਈ, ਫਿਰ ਕਿਵੇਂ ਮਹਿਸੂਸ ਕੀਤਾ ਉਦੋਂ ਪ੍ਰਭਜੋਤ ਨੇ?
ਹਾਂਜੀ ਸਰ, ਸਾਰਾ ਪਿੰਡ ਮੇਰੇ ਪੇਰੈਂਟਸ ਨੂੰ ਵੀ, ਮੈਨੂੰ ਵੀ ਬਹੁਤ ਵਧਾਈਆਂ ਦਿੰਦਾ, ਤਾਂ ਬਹੁਤ ਪ੍ਰਾਊਡ ਜਿਹਾ ਫੀਲ ਹੁੰਦਾ ਵੀ ਹਾਂ, ਕੁਛ ਕੀਤਾ ਗਾ। ਪਿੰਡ, ਸਾਰੇ ਪਿੰਡ ਦੇ ਵਿੱਚ ਮੈਂ ਪਹਿਲੀ ਕੁੜੀ ਹਾਂ ਜਿਹਨੇ ਜੋ ਜਿਹੜੀ ਦਿੱਲੀ ਜਾ ਕੇ ਜਿਹਨੇ ਪੜ੍ਹਾਈ ਕੀਤੀ ਅਤੇ ਉਹ ਇਹਦਾ ਐਗਜ਼ਾਮ ਕਲੀਅਰ ਕੀਤਾ। ਸਾਡੇ ਪਿੰਡ ਤੋਂ ਕਿਸੇ ਨੂੰ ਪਤਾ ਵੀ ਨਹੀਂ ਵੀ ਇਹ ਹੁੰਦਾ ਕੀ ਹੈਗਾ ਅਤੇ ਵੀ ਐਂ ਪਤਾ ਵੀ ਦੁਨੀਆ ਦਾ ਚੌਥਾ ਪੰਜਵੇਂ ਨੰਬਰ 'ਤੇ ਡਿਫੀਕਲਟ ਐਗਜ਼ਾਮ ਆ।
ਹੂੰ ਹੂੰ।
ਤੇ ਹੁਣ ਪ- ਤੁਹਾਨੂੰ ਪਿਤਾ ਦੇ ਨਾਂ ਤੇ ਜਾਣਦੇ ਆ ਕਿ ਪਿਤਾ ਦੇ ਨਾਂ ਤੇ ਤੁਹਾਨੂੰ ਜਾਣਦੇ ਆ? ਹੁਣ ਪਿੰਡ 'ਚ ਜਾਂਦੇ ਆ, ਫਿਰ ਵੱਖਰੀ ਪਛਾਣ ਰਹਿੰਦੀ ਹੈ।
ਹਾਂਜੀ ਸਰ, ਸਾਰੇ ਐਂ ਕਹਿੰਦੇ ਹੁੰਦੇ ਆ, ਨਿੱਕੇ ਟੇਲਰ ਦੀ ਕੁੜੀ ਨੇ ਪੇਪਰ ਕਲੀਅਰ ਕੀਤਾ, ਨਿੱਕੇ ਟੇਲਰ ਦੀ ਕੁੜੀ ਨੇ ਮੁੱਖ ਮੰਤਰੀ ਨੇ ਬੁਲਾਇਆ ਸੀ ਜੀ। ਬਹੁਤ ਪ੍ਰਾਊਡ ਫੀਲ ਹੁੰਦਾ ਹੈ। ਪੇਰੈਂਟਸ ਦਾ ਬਹੁਤ ਪ੍ਰਾਊਡ ਫੀਲ ਹੁੰਦਾ ਉਹਨਾਂ ਨੂੰ ਸੁਣ ਕੇ।
ਤੁਸੀਂ ਬੇਸ਼ੱਕ ਇੱਥੇ ਝੋਨਾ ਲਾ ਰਹੇ ਹੋ, ਨਾਲ ਹਜੇ ਵੀ ਕੁੜੀ ਹੈ ਝੋਨਾ ਲਗਾ ਰਹੀ ਹੈਗੀ। ਕਦੇ ਸੋਚਿਆ ਸੀ ਵੀ ਲੜਕੀ ਇਸ ਮੁਕਾਮ ਤੇ ਪਹੁੰਚੇਗੀ? ਅੱਗੇ ਹੋਰ ਵੀ ਮੁਕਾਮ ਬਹੁਤ ਨੇ, ਪਰ ਕਿਤੇ ਨਾ ਕਿਤੇ ਪੌੜੀ ਨੂੰ ਹੱਥ ਜ਼ਰੂਰ ਪਾ ਲਿਆ ਹੈਗਾ।
ਮੈਂ ਤਾਂ ਕਦੇ ਸੋਚਿਆ ਨਹੀਂ ਸੀ ਸਰ ਕਿ ਸਾਡੀ ਕੁੜੀ ਅੱਗੇ ਇੰਨਾ ਅੱਗੇ ਵਧੂਗੀ, ਕਦੇ ਖੁਆਬ 'ਚ ਵੀ ਨਹੀਂ ਸੋਚਿਆ ਸੀ। ਅਸੀਂ ਤਾਂ ਪਿੰਡਾਂ ਵਾਲੇ ਬਸ ਐਂ ਸੀ ਵੀ ਪਿੰਡ ਤੱਕ ਹੀ ਸੀਮਤ ਆ, ਵੀ ਪਲੱਸ ਟੂ ਕਰਕੇ ਬਸ ਘਰੇ ਰਹਿਣਾ, ਘਰੇ ਕੰਮ ਕਰਨਾ।
ਪੜ੍ਹਨ ਵੇਲੇ ਵੀ ਸਕੂਲ 'ਚ ਪੜ੍ਹਦੀ ਸੀ ਉਦੋਂ ਵੀ ਹੁਸ਼ਿਆਰ ਸੀ, ਹਰੇਕ ਘ- ਘਰ ਦਾ ਕੰਮ ਵੀ ਕਰਦੇ, ਜਿਵੇਂ ਤੁਹਾਡੇ ਨਾਲ ਤਾਂ ਝੋਨਾ ਵੀ ਲਵਾ ਰਹੀ ਹੈਗੀ।
ਬਹੁਤ ਹੁਸ਼ਿਆਰ ਸੀ। ਹਾਂਜੀ, ਬਹੁਤ ਹੁਸ਼ਿਆਰ ਸੀ ਉਦੋਂ ਵੀ ਅਤੇ ਬਹੁਤ ਨਾਮ ਵੀ ਜਿੱਤ ਕੇ ਲਿਆਉਂਦੀ ਸੀਗੀ ਅਤੇ ਪੜ੍ਹਾਈ ਦੇ ਉਸ 'ਚ ਹੀ ਆਉਂਦੇ ਸੀਗੇ ਨਾਮ ਜਿਹੜੇ ਮਿਲਦੇ ਸੀ ਇਹਨੂੰ। ਬਹੁਤ ਪੜ੍ਹਦੀ ਸੀ ਉਹ ਤੋਂ ਪਹਿਲਾਂ ਤੋਂ ਹੀ ਹੁਸ਼ਿਆਰ ਸੀ ਬਚਪਨ ਤੋਂ ਹੀ।
ਬਹੁਤੇ ਲੋਕ ਕਦੇ ਕੁੜੀਆਂ ਨੂੰ ਬੋਝ ਸਮਝਦੇ ਆ, ਤੁਸੀਂ ਮੁੰਡਾ ਸਮਝਦੇ ਹੋ ਕਦੇ ਵੀ ਅੱਜ ਸਮਝਦੇ ਸਾਡਾ ਤਾਂ ਮੁੰਡਾ ਕਿ ਕੁੜੀ, ਸਾਨੂੰ ਫਰਕ ਨਹੀਂ ਹੈ?
ਨਹੀਂ, ਅਸੀਂ ਬੱਚਿਆਂ 'ਤੇ ਕੋਈ ਫਰਕ ਨਹੀਂ ਸਮਝਿਆ ਕਦੇ ਵੀ। ਤਿੰਨੇ ਬੱਚਿਆਂ 'ਤੇ ਕਦੇ ਕੋਈ ਫਰਕ ਨਹੀਂ ਸਮਝਿਆ, ਮੁੰਡਾ ਕੁੜੀ ਦਾ ਕੋਈ ਦੇਖਿਆ ਨਹੀਂ ਕਦੇ।
ਹੁਣ ਤੁਹਾਡੇ ਨਾਲ ਕੰਮ, ਘਰ ਦਾ ਕੰਮ ਵੀ ਕਰਾਉਂਦੀ ਹੈ ਸਾਰਾ ਤੇ ਨਾਲ ਪੜ੍ਹਾਈ ਵੀ ਕਰਦੀ ਹੈ?
ਹਾਂਜੀ, ਸਾਰਾ ਕੰਮ ਕਰਵਾਉਂਦੇ ਆ ਇੱਥੇ। ਕੰਮ ਕਰਕੇ ਫਿਰ ਅਸੀਂ ਘਰ ਦਾ ਵੀ ਕੰਮ ਕਰਦੇ ਆਂਗੇ ਅਤੇ ਰੋਟੀ ਪਾਣੀ ਘਰੇ ਆਪ ਬਣਾਉਂਦੇ ਹਾਂ ਜਾ ਕੇ ਫਿਰ।
ਕਿਸ ਤਰ੍ਹਾਂ ਦੇ ਸੁਪਨੇ ਰੱਖਦੀ ਹੈ ਵੀ ਮਾਤਾ ਨੂੰ ਕਦੇ ਜਹਾਜ਼ ਤੇ ਚੜਾਉਣਾ ਹੈ, ਮਾਤਾ ਨੂੰ ਚੰਗੇ ਹੋਟਲਾਂ 'ਚ ਲੈ ਕੇ ਆਉਣਾ ਹੈ, ਮਾਤਾ ਨੂੰ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਖਾਬ ਕਿਸ ਤਰ੍ਹਾਂ ਦੇ ਦੱਸਦੀ ਹੈ, ਤੁਹਾਡੇ ਨਾਲ ਗੱਲਬਾਤ ਕਰਦੀ ਹੈ, ਕਿਸ ਤਰ੍ਹਾਂ ਦੇ ਖੁਆਬ ਰੱਖਦੀ ਹੈ, ਕਿਸ ਤਰ੍ਹਾਂ ਦੀ ਉਮੀਦ ਰੱਖਦੀ ਹੈ?
ਆਪ ਤਾਂ ਜੀ ਹਜੇ ਤਾਂ ਯੂਨੀਵਰਸਿਟੀ ਦਾ ਦੇਖੋ, ਯੂਨੀਵਰਸਿਟੀ ਕਿਹੜੀ ਮਿਲਦੀ ਹੈਗੀ, ਯੂਨੀਵਰਸਿਟੀ 'ਤੇ ਹਜੇ ਤਾਂ ਅੜੇ ਹੋਏ ਆਂਗੇ ਵੀ ਕੀ ਕਾਰਨ ਬਣਦਾ ਗਾ, ਅੱਗੇ ਦੇਖੋ ਕੀ ਮਿਲਦਾ ਗਾ।
ਲੜਕੀ ਦੇ ਪਿਤਾ ਵੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ? ਤੁਸੀਂ ਬੇਸ਼ੱਕ ਦਰਜੀ ਦਾ ਕੰਮ ਕਰਦੇ ਹੋ, ਸੋਚਿਆ ਨਹੀਂ ਸੀ ਵੀ ਅ, ਕੁੜੀ ਟੈਸਟ ਪਾਸ ਕਰੂਗੀ, ਚਲੋ ਹੁਣ ਕਾਲਜ ਵੀ ਚੰਗਾ ਮਿਲ ਜਾਣਾ ਹੈਗਾ।
ਹਾਂਜੀ, ਖੁਸ਼ੀ ਤਾਂ ਮਹਿਸੂਸ ਹੁੰਦੀ ਹੈ ਜੀ। <clears throat> ਵੈਸੇ ਬੇਟੀ ਪਹਿਲਾਂ ਤੋਂ ਹੀ ਹੁਸ਼ਿਆਰ ਆ ਜੀ, ਪਹਿਲੀ ਦੂਜੀ ਕਲਾਸ ਤੋਂ ਲਾ ਕੇ ਮਤਲਬ ਇਹ ਪਹਿਲੇ ਦੂਜੇ ਪਹਿਲੇ ਦੂਜੇ ਨੰਬਰ 'ਤੇ ਹੀ ਮਤਲਬ ਰਹੀ ਹੈ ਜੀ। ਮਤਲਬ ਦਸਵੀਂ ਗਿਆਰ੍ਹਵੀਂ ਤੱਕ ਪਲੱਸ ਟੂ ਦੇ ਵਿੱਚ ਨਾਨ ਮੈਡੀਕਲ ਦੇ ਵਿੱਚ ਇਹਦੇ ਤਰਾਨਵੇਂ ਪਰਸੈਂਟ ਨੰਬਰ ਆਏ ਆ ਜੀ। ਬਹੁਤ ਵਧੀਆ ਹੁਸ਼ਿਆਰ ਸੀ। ਪਹਿਲਾਂ ਦਾ ਸੁਪਨਾ ਪਾਇਲਟ ਬਣਨ ਦਾ ਸੀ, ਪਰ ਅਸੀਂ ਨਹੀਂ ਮਤਲਬ ਇੰਨਾ ਪੈਸਾ ਲਾ ਸਕਦੇ ਸੀ। ਫਿਰ ਐਚ ਐਮ ਈ ਐਲ ਵਾਲਿਆਂ ਨੇ ਮਤਲਬ ਜਦੋਂ ਸਾਨੂੰ ਪਤਾ ਲੱਗ ਗਿਆ, ਇਹਨਾਂ ਦੀ ਸਪੋਰਟ ਨਾਲ ਹੀ ਬੱਚੀ ਨੇ ਉਹ ਪੇਪਰ ਕਲੀਅਰ ਕਰਿਆ ਸੁਪਰ ਹੰਡਰਡ ਸੌ ਵਾਲਾ, ਅਤੇ ਉੱਥੇ ਇਹਨੇ ਮਤਲਬ JEEAdvanced ਦੀ <clears throat> ਤਿਆਰੀ ਕਰੀ ਤਾਂ ਬੱਚੀ ਨੇ ਕੁਆਲੀਫਾਈ ਕਰਿਆ। ਬਹੁਤ ਖੁਸ਼ੀ ਦੀ ਗੱਲ ਹੈ ਜੀ। ਜਦੋਂ ਮੁੱਖ ਮੰਤਰੀ ਸਾਹਿਬ ਨੇ ਸਨਮਾਨਿਤ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋਈ। ਪਿੰਡ ਤੋਂ ਵੀ ਸਾਨੂੰ ਬਹੁਤ ਵਧਾਈਆਂ ਮਿਲੀਆਂ, ਜਿਹੜਾ ਟੱਕਰ ਵਧਾਈਆਂ ਦਿੰਦਾ ਜੀ, ਛੋਟੀ ਭਾਈ ਬੇਟੀ ਨੇ ਟੈਸਟ ਕਲੀਅਰ ਕਰਿਆ।
ਕਿੰਨਾ ਕੁ ਤੁਹਾਨੂੰ ਤੁਹਾਨੂੰ ਕਿੰਨੀ ਕੁ ਨਾਲ ਮਿਹਨਤ ਕਰਨੀ ਪੈਂਦੀ ਸੀ ਲੜਕੀ ਨੂੰ ਇਸ ਮੁਕਾਮ ਤੇ ਪਹੁੰਚਾਉਣ ਲਈ? ਬੇਸ਼ੱਕ ਹਜੇ ਹੋਰ ਬਹੁਤ ਮੁਕਾਮ ਇਹਨੇ ਪਹੁੰਚਣੇ ਹੈ, ਪਰ ਕਿਤੇ ਨਾ ਕਿਤੇ ਅ, ਆਪਾਂ ਕਹਿ ਪਹਿਲੀ ਪੌੜੀ ਹੈ, ਸਟੈਪ ਹੈ ਜਿਹੜਾ ਇਹਨੇ ਪਾਸ ਕੀਤਾ ਹੈਗਾ, ਹੋਰ ਸਟੈਪਾਂ ਤੇ ਵੀ ਜਲਦੀ ਸਾਡੀ ਵੀ ਵਿਸ਼ੇਸ਼ ਨੇ ਤੁਹਾਡੀਆਂ ਤੁਹਾਡੇ ਨਾਲ ਵੀ ਹੋਰ ਲੜਕੀ, ਪਰ ਕਿੰਨੇ ਕੁ ਔਖਾ ਕਿੰਨਾ ਕੁ ਰਿਹਾ ਸਫ਼ਰ ਜਿਹੜਾ?
ਔਖਾ ਤਾਂ ਇਹ ਰਿਹਾ ਜੀ, ਮਤਲਬ ਚਲੋ ਮਤਲਬ ਜਿਵੇਂ ਹੁਣ ਅਸੀਂ ਫਾਈਨੈਂਸ਼ਲੀ ਤਾਂ ਕਮਜ਼ੋਰ ਹੈਗੇ ਹੀ ਹੈਗੇ, ਤੇ ਉਹ ਤਾਂ ਇਹਨਾਂ ਨੇ ਐਚ ਐਮ ਐਲ ਵਾਲਿਆਂ ਨੇ ਮਤਲਬ ਸਾਰਾ ਖਰਚ ਕਰਿਆ ਜੀ। ਪਰ ਬੱਚਾ ਜਿਵੇਂ ਦੂਰ ਜਾਂਦਾ, ਏਡੀ ਦੂਰ ਬੱਚਾ ਜੀ ਨਹੀਂ ਲਾਉਂਦਾ, ਤੇ ਕਈ ਵਾਰੀ ਕੋਈ ਢਿੱਲ ਮੱਠ ਹੋ ਜਾਂਦੀ ਹੈ, ਹੋਰ ਫਿਰ ਰੋਂਦੀ ਸੀ, ਮੇਰਾ ਆਹ ਦੁਖਦਾ ਹੈ ਜਾਂ ਉਹ ਫਲਾਂਟਾ ਕੋਈ ਵੀ, ਕਈ ਵਾਰ ਬੱਚਾ ਜੀ ਨਹੀਂ ਲੱਗਦਾ, ਕਈ ਵਾਰ ਨੰਬਰ ਘੱਟ ਆ ਗਏ, ਬਹੁਤ ਟੈਨਸ਼ਨ ਲੈਂਦੀ ਜਦੋਂ ਨੰਬਰ ਘੱਟ ਜਾਂਦੇ ਸੀਗੇ, ਡੈਡੀ ਮੇਰੇ ਤਾਂ ਨੰਬਰ ਇੰਨੇ ਘੱਟ ਗਏ, ਫਿਰ ਕਹਿੰਦੇ ਬੱਚਾ ਹੌਸਲਾ ਰੱਖ, ਕੋਈ ਗੱਲ ਨਹੀਂ ਹੋ ਜੂ, ਤੇ ਐਂ ਕਰਕੇ ਬੱਚੇ ਨੂੰ ਪੂਰੀ ਸਪੋਰਟ ਦਿੱਤੀ।
ਕੀ ਪ੍ਰਭਜੋਤ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ ਉਹਨੂੰ?
ਉਮੀਦ ਤਾਂ ਰੱਖਦੇ ਹਾਂ ਜੀ, ਬਸ ਤਰੱਕੀ ਕਰੂ ਬੇਟੀ, ਅਸੀਂ ਵੀ ਨਾਲ ਸੌਖੇ ਹੋ ਜਾਵਾਂਗੇ।
ਮਨ ਵੀ ਭਰਿਆ ਵੀ ਲੜਕੀ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈਗੀ ਹੈ। ਬਿਲਕੁਲ, ਇਹ ਸਨ ਪ੍ਰਭਜੋਤ, ਪ੍ਰਭਜੋਤ ਦੇ ਮਾਤਾ ਪਿਤਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਇਹ ਉਹਨਾਂ ਲੜਕੀਆਂ ਲਈ ਜਾਂ ਉਹਨਾਂ ਪਰਿਵਾਰਾਂ ਲਈ ਮਿਸਾਲ ਬਣੀ ਹੋਈ ਹੈ ਜੋ ਲੜਕੀਆਂ ਨੂੰ ਬੋਝ ਸਮਝਦੇ ਨੇ, ਪਰ ਇਹ ਲੜਕੀ ਨੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਜਿੱਥੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੇਗੀ, ਉੱਥੇ ਹੀ ਆਪਣੀਆਂ ਜਿਹੜੇ ਮੁਕਾਮ ਨੇ ਉਹਨਾਂ ਨੂੰ ਵੀ ਹਾਸਲ ਕਰੇਗੀ। Manish Garg, P T C news, Bathinda.